NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਐਡਵੋਕੇਟ ਰਾਜਵਿੰਦਰ ਸਿੰਘ ਲੱਕੀ, ਜ਼ਿਲ੍ਹਾ ਪ੍ਰਧਾਨ ਭਾਰਤੀਏ ਜਨਤਾ ਪਾਰਟੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਦੇਖ ਰੇਖ ਦੇ ਹੇਠ ਅੱਜ ਇੱਕ ਪ੍ਰੈਸ ਬੈਠਕ ਹੋਈ, ਜਿਸ ਵਿੱਚ ਜਿਸ ਵਿੱਚ ਸਾਬਕਾ ਕੇਂਦਰੀ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੇਸ਼ ਕੀਤਾ ਗਿਆ ਬਜਟ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀਆਂ ਆਸ਼ਾਵਾਂ ਅਤੇ ਸੁਪਨਿਆਂ ਤੇ ਪੂਰਾ ਉਤਰਨ ਵਾਲਾ ਸਾਬਤ ਹੋਵੇਗਾ। ਉਹਨਾਂ ਕਿਹਾ ਕਿ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਯਤਨਾਂ ਸਦਕਾ ਭਾਰਤ ਵਿਕਾਸ ਤਰੱਕੀ ਦੀਆਂ ਮੰਜ਼ਲਾਂ ਵੱਲ ਵਧ ਰਿਹਾ ਹੈ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਵਿਸ਼ਾਲ ਸ਼ਰਮਾ, ਸੀਨੀਅਰ ਆਗੂ ਡਾਕਟਰ ਅਸ਼ਵਨੀ ਧੀਰ ਤੇ ਹੋਰ ਮੈਂਬਰਾਂ ਅਤੇ ਅਹੁਦੇਦਾਰ ਸ਼ਾਮਲ ਸਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਸਾਡੇ ਵਿਚਕਾਰ ਭਾਰਤ ਦੇ ਸਾਬਕਾ ਕੇਂਦਰੀ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ ਆਏ ਨੇ ਇੱਥੇ ਪ੍ਰੈਸ ਕਾਨਫਰੰਸ ਕਰਨ ਲਈ। ਜਿਹੜਾ ਕੇਂਦਰੀ ਬਜਟ ਦੋ ਹਜ਼ਾਰ ਪੱਚੀ ਛੱਬੀ ਦਾ ਸੀ, ਉਹਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਲੋਕ ਉਸ ਬਜਟ ਤੋਂ ਬਹੁਤ ਖੁਸ਼ ਹੈ ਤੇ ਉਹਦੇ ਜਿਹੜੇ ਉਹਦੇ ਸੰਬੰਧ ਦੇ ਵਿੱਚ ਇੱਕ ਮੈਸੇਜ ਦੇਣ ਲਈ ਨਵਾਂਸ਼ਹਿਰ ਜ਼ਿਲ੍ਹੇ ਦੇ ਅੰਦਰ ਲੋਕਾਂ ਤੱਕ ਬਜਟ ਲੋਕਾਂ ਲਈ ਕਿਉਂ ਫਾਇਦੇਮੰਦ, ਕਿਉਂ ਵਧੀਆ ਹੈ, ਉਹ ਦੇਣ ਲਈ ਅੱਜ ਅ, ਕੇਂਦਰੀ ਮੰਤਰੀ, ਸਾਡੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਆਏ ਆ ਤੁਹਾਡੇ ਨਾਲ ਗੱਲ ਕਰਨ ਲਈ। ਹੁਣ ਮੈਂ ਬੇਨਤੀ ਕਰੂੰਗਾ ਸੋਮ ਪ੍ਰਕਾਸ਼ ਜੀ ਨੂੰ ਕਿ ਤੁਹਾਡੇ ਨਾਲ ਬਜਟ ਬਾਰੇ ਆਪਣੇ ਵਿਚਾਰ ਪੇਸ਼ ਕਰਨ।
ਬਹੁਤ ਸਤਿਕਾਰਯੋਗ ਸਾਰੇ ਪ੍ਰੈਸ ਦੇ ਵੀਰ, ਅੱਜ ਦੀ ਪ੍ਰੈਸ ਕਾਨਫਰੰਸ ਤੁਹਾਡਾ ਬਹੁਤ ਬਹੁਤ ਸਵਾਗਤ। ਆਜ਼ਾਦੀ ਦੇ ਅੰਮ੍ਰਿਤ ਕਾਲ ਦੇ ਵਿੱਚ ਅਸੀਂ ਨਿਕਲ ਰਹੇ ਹਾਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਨੇ ਵਿਕਸਿਤ ਭਾਰਤ ਦਾ ਜਿਹੜਾ ਸੁਪਨਾ ਦੇਖਿਆ ਹੈ, ਉਹਦੀ ਪੂਰਤੀ ਲਈ ਅੱਜ ਭਾਰਤ ਪੰਜਵੀਂ ਸਭ ਤੋਂ ਵੱਡੀ ਇਕਾਨਮੀ ਹੈ ਦੁਨੀਆ ਦੀ। ਇੰਗਲੈਂਡ ਨੂੰ ਪਿੱਛੇ ਛੱਡ ਕੇ ਅਸੀਂ ਪੰਜਵੇਂ ਸਥਾਨ ਤੇ ਪਹੁੰਚੇ ਹਾਂ ਔਰ ਉਹ ਦੋ ਤਿੰਨ ਸਾਲਾਂ 'ਚ ਅਸੀਂ ਤੀਜੇ ਸਥਾਨ ਤੇ ਪਹੁੰਚਣਾ ਹੈ। ਡਿਵੈਲਪਮੈਂਟ ਲਈ ਸਟਾਰਟਅਪ ਦਾ ਬੜਾ ਅੱਜ ਕੱਲ੍ਹ ਸਾਰੀ ਦੁਨੀਆ 'ਚ ਜ਼ੋਰ ਹੈ ਔਰ ਭਾਰਤ ਦਾ ਸਥਾਨ ਤੀਜੇ ਨੰਬਰ 'ਤੇ ਹੈ। ਤੀਸਰੀ ਸਭ ਤੋਂ ਵੱਡੀ ਈਕੋਸਿਸਟਮ ਜਿਹੜਾ ਸਟਾਰਟਅਪ ਦਾ ਭਾਰਤ ਵਿੱਚ ਹੈ ਔਰ ਫੋਰਨ ਐਕਸਚੇਂਜ ਰਿਜ਼ਰਵ ਦਾ ਵੱਡਾ ਭੰਡਾਰ ਭਾਰਤ ਕੋਲ ਹੈ। ਇਸ ਸਥਿਤੀ ਵਿੱਚ ਜਿਹੜਾ ਬਜਟ ਪੇਸ਼ ਕੀਤਾ ਗਿਆ ਹੈ, ਮੋਦੀ ਸਰਕਾਰ ਦਾ ਤੀਸਰੀ ਟਰਮ ਦਾ ਫੁੱਲ ਬਜਟ ਪਹਿਲੀ ਵਾਰ ਪੇਸ਼ ਕੀਤਾ ਗਿਆ। ਤੀਸਰੀ ਟਰਮ ਦਾ ਪਹਿਲਾ ਬਜਟ ਹੈ ਇਹ। ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀ ਆਸ਼ਾਵਾਂ ਦਾ ਬਜਟ ਬਜਟ ਹੈ। ਭਾਰਤ ਦੇ ਲੋਕਾਂ ਦੇ ਸੁਪਨੇ ਪੂਰੇ ਕਰਨ ਵਾਲਾ ਬਜਟ ਹੈ। ਇਹਦੇ ਵਿੱਚ ਜਿੱਥੇ ਪਹਿਲ ਦਿੱਤੀ ਗਈ ਹੈ ਵਿਕਾਸ ਨੂੰ, ਡਿਵੈਲਪਮੈਂਟ ਨੂੰ, ਇਹਦੇ ਨਾਲ ਹੀ ਹਰ ਇੱਕ ਵਰਗ ਨੂੰ ਜਿਹੜੀ ਡਿਵੈਲਪਮੈਂਟ ਹੋਵੇ, ਵਿਕਾਸ ਹੋਵੇ, ਇਹਨੂੰ ਧਿਆਨ 'ਚ ਰੱਖ ਕੇ ਕੀਤਾ ਗਿਆ। ਔਰ ਗਰੀਬੀ ਖਤਮ ਕਰੇ ਇਸ ਦੇਸ਼ ਵਿੱਚੋਂ, ਕਿਉਂਕਿ ਅਸੀਂ ਵਿਕਸਿਤ ਭਾਰਤ ਦੀ ਜਦ ਗੱਲ ਕਰਦੇ ਹਾਂ ਤਾਂ ਫਿਰ ਗਰੀਬੀ ਤਾਂ ਰਹਿਣ ਦਾ ਕੋਈ ਮਤਲਬ ਨਹੀਂ ਹੈ। ਗਰੀਬੀ ਖਤਮ ਹੋਵੇ। ਪਿਛਲੇ ਜੋ ਨੀਤੀ ਆਯੋਗ ਨੇ ਫਿਗਰਾਂ ਦਿੱਤੀਆਂ ਨੇ, ਉਹਦੇ ਮੁਤਾਬਕ ਪੱਚੀ ਕਰੋੜ ਲੋਕ ਗਰੀਬੀ ਦੀ ਰੇਖਾ ਤੋਂ ਉੱਪਰ ਨਿਕਲ ਕੇ ਮੱਧ ਵਰਗ ਦੇ ਵਿੱਚ ਆਏ ਨੇ। ਐਸੀ ਸਥਿਤੀ ਹੋਵੇ, ਮੱਧ ਵਰਗ ਦਾ ਬਹੁਤ ਵੱਡਾ ਇਜ਼ਾਫਾ ਹੋਵੇ, ਗਰੀਬੀ ਖਤਮ ਹੋਵੇ, ਤਾਂ ਲੋਕਾਂ ਦੀਆਂ ਡਿਮਾਂਡ ਵੀ ਵੱਧਦੀਆਂ, ਲੋਕੀ ਇਸ ਕਰ ਕਰਕੇ ਲੋਕਾਂ ਦਾ ਖਰਚ ਵੀ ਵਧੇਗਾ, ਲੋਕਾਂ ਦੀ ਡਿਵੈਲਪਮੈਂਟ ਵੀ ਹੋਏਗੀ ਔਰ ਕੰਜ਼ਿਊਮਰ ਗੁੱਡ ਦੀ ਡਿਮਾਂਡ ਵਧੇਗੀ, ਪ੍ਰੋਡਕਸ਼ਨ ਵਧੇਗੀ, ਕੰਜੰਪਸ਼ਨ ਵਧੇਗੀ। ਇਸ ਲਈ ਇਹ ਬਜਟ ਦੇ ਵਿੱਚ ਜ਼ੀਰੋ ਗਰੀਬੀ ਨੂੰ ਖਤਮ ਕਰਨ ਲਈ, ਗਰੀਬੀ ਖਤਮ ਕਰਨ ਲਈ ਔਰ ਕੁਆਲਿਟੀ ਐਜੂਕੇਸ਼ਨ 'ਤੇ ਜ਼ੋਰ ਦਿੱਤਾ ਗਿਆ। ਇੱਕ ਜਿਹੜੀ ਕਿੱਤਾ ਮੁਖੀ ਜਿਹੜੀ ਸਿੱਖਿਆ, ਇਹਦੇ 'ਤੇ ਜ਼ੋਰ ਦੇਣ ਦੀ ਗੱਲ ਕੀਤੀ ਗਈ ਹੈ ਔਰ ਔਰਤਾਂ ਦੀ ਜਿਹੜੀ ਭਾਗੀਦਾਰੀ ਵੱਧ ਤੋਂ ਵੱਧ ਲਿਆਉਣ ਲਈ ਔਰ ਵਿਕਾਸ ਦਾ ਕੰਮ ਤੇਜ਼ੀ ਨਾਲ ਕਰਨ ਲਈ ਜਿਹੜੇ ਜ਼ੋਰ ਦਿੱਤਾ ਗਿਆ। ਇਹਦੇ ਵਿੱਚ ਜੇ ਅਸੀਂ ਵੱਖਰੇ ਵੱਖਰੇ ਪੁਆਇੰਟ ਲਈਏ ਤਾਂ ਮੱਧ ਵਰਗ ਦੀ ਜਿਹੜੀ ਹੈ, ਜਿਹਨੂੰ ਆਪਾਂ ਉਹਦਾ ਖਰਚਾ ਜ਼ਿਆਦਾ ਹੋਵੇ, ਉਹਦਾ ਆਮਦਨ ਜ਼ਿਆਦਾ ਵਧੇ, ਵਿਕਾਸ ਦੇ ਵਿੱਚ ਜ਼ਿਆਦਾ ਹਿੱਸਾ ਮੱਧ ਵਰਗ ਦਾ ਹੋਵੇ, ਕਿਉਂਕਿ ਬਹੁਤ ਵੱਡੀ ਜਿਹੜੀ ਇਕੋਨਮੀ ਦਾ ਹਿੱਸਾ ਮੱਧ ਵਰਗ ਦੇ ਵਿੱਚ ਹੈ। ਇਸੇ ਲਈ ਜਿਹੜੀ ਇਨਕਮ ਟੈਕਸ ਦੀ ਇਸ ਵਾਰੀ ਹੋਇਆ, ਬਾਰਾਂ ਲੱਖ ਰੁਪਏ ਦੀ ਆਮਦਨ ਤੱਕ ਜ਼ੀਰੋ ਟੈਕਸ ਹੈ। ਇਹ ਪਹਿਲੀ ਵਾਰ ਹੋਇਆ ਐਡਾ ਬੜਾ ਜੰਪ ਮਿਲਿਆ ਜਿਹੜਾ ਬਾਰਾਂ ਲੱਖ ਰੁਪਏ ਦਾ ਮਿਲਿਆ। ਔਰ ਜਿਹੜੇ ਸੈਲਰੀ ਕਲਾਸ ਹੈ ਉਹਨਾਂ ਦਾ ਬਾਰਾਂ ਲੱਖ ਪਝੱਤਰ ਹਜ਼ਾਰ ਤੱਕ ਹੈ। ਪਝੱਤਰ ਹਜ਼ਾਰ ਦੀ ਸਟੈਂਡਰਡ ਡਿਡਕਸ਼ਨ ਹੈ, ਉਹ ਵੀ ਹਲੇ ਬਰਕਰਾਰ ਰੱਖੀ ਗਈ ਹੈ। ਇਸ ਦੇ ਨਾਲ ਜਿਹੜਾ ਇਹ ਬਾਰਾਂ ਲੱਖ ਦੇ ਨਾਲ ਕਿਸੇ ਨੂੰ ਲੱਖ ਦਾ ਫਾਇਦਾ ਹੋਣਾ ਸਾਲ ਦਾ, ਕਿਸੇ ਨੂੰ ਸਵਾ ਲੱਖ ਦਾ ਹੋਣਾ, ਕਿਸੇ ਨੂੰ ਡੇਢ ਲੱਖ ਦਾ ਹੋਣਾ, ਕਿਸੇ ਨੂੰ ਕਿੰਨਾ, ਇਹ ਸਾਰਾ ਪੈਸਾ ਖਰਚ ਹੋਣਾ, ਕਿਉਂਕਿ ਜਿਹੜਾ ਮੱਧ ਵਰਗ ਦੇ ਲੋਕ ਨੇ, ਗਰੀਬੀ ਤੋਂ ਬਾਹਰ ਨਿਕਲੇ ਹੋਏ, ਲੋੜਾਂ ਬਹੁਤ ਹੁੰਦੀਆਂ, ਉਹ ਪੂਰੀਆਂ ਕਰਨ ਲਈ ਉਹਨਾਂ ਖਰਚ ਕਰਨਾ। ਖਰਚ ਕਰਾਂਗੇ ਤਾਂ ਬਹੁਤ ਡਿਮਾਂਡ ਵਧੇਗੀ, ਡਿਮਾਂਡ ਵਧੇਗੀ, ਪ੍ਰੋਡਕਸ਼ਨ ਵਧੇਗੀ, ਕੰਜੰਪਸ਼ਨ ਵਧੇਗੀ। ਇਸੇ ਨੂੰ ਧਿਆਨ 'ਚ ਰੱਖ ਕੇ ਬਹੁਤ ਵੱਡਾ ਇਹ ਜਿਹੜਾ ਖਰਚਾ ਇਹ 'ਤੇ ਕੀਤਾ ਗਿਆ। ਇਹ ਪਹਿਲੀ ਵਾਰ ਹੈ ਕਿ ਇੱਡਾ ਵੱਡਾ ਜੰਪ ਇਨਕਮ ਟੈਕਸ ਦੀ ਰਿਬੇਟ ਦਿੱਤੀ ਗਈ ਹੈ। ਮਕਸਦ ਇਹ ਹੈ ਕਿ ਮੱਧ ਵਰਗ ਦੇ ਜਿਹੜੇ ਲੋਕ ਨੇ ਉਹ ਤਾਂ ਖੁਸ਼ਹਾਲ ਹੋਣ ਔਰ ਦੇਸ਼ ਦੇ ਵਿਕਾਸ ਵਿੱਚ ਉਹਨਾਂ ਦਾ ਵੱਧ ਤੋਂ ਵੱਧ ਹਿੱਸਾ ਹੋਵੇ। ਇਹਦੇ ਨਾਲ ਹੀ ਕਿਸਾਨਾਂ ਦੀ ਗੱਲ ਕਰੀਏ, ਕਿਸਾਨਾਂ ਦਾ ਜਿਹੜਾ ਕ੍ਰੈਡਿਟ ਲਿਮਟ ਹੈ, ਕਾਰਡ ਬਣੇ ਹੋਏ ਨੇ, ਉਹਨੂੰ ਉਹ ਵਧਾ ਕੇ ਤਿੰਨ ਲੱਖ ਤੋਂ ਪੰਜ ਲੱਖ ਕਰ ਦਿੱਤਾ ਗਿਆ। ਪੰਜ ਲੱਖ ਤੱਕ ਜਿਹੜਾ ਕ੍ਰੈਡਿਟ ਕਾਰਡ ਹੈ, ਇਹ ਨਾਲ ਸੱਤ ਪੁਆਇੰਟ ਸੱਤ ਕਰੋੜ ਕਿਸਾਨਾਂ ਦਾ ਜਿਹੜੇ ਹਨ ਉਹਨਾਂ ਨੂੰ ਲਾਭ ਮਿਲ ਸਕੇਗਾ, ਕਿਉਂਕਿ ਉਹਦੇ ਖਰਚਣ ਦੀ ਕਪੈਸਿਟੀ ਉਹਨਾਂ ਦੀ ਵਧੇਗੀ। ਮੀਡੀਅਮ ਜਿਹੜੇ ਐਮ ਐਸ ਐਮ ਈ ਦੇ ਵਿੱਚ ਜਿਹੜੀ ਲਿਮਟ ਹੈ ਪੰਜ ਕਰੋੜ ਤੋਂ ਵਧਾ ਕੇ ਦਸ ਕਰੋੜ ਕਰ ਦਿੱਤੀ ਗਈ ਹੈ। ਇਸ ਤਰ੍ਹਾਂ ਉਹਨਾਂ ਨੂੰ ਵੀ ਬਹੁਤ ਸਾਰਾ ਪੈਸਾ ਮਿਲੇਗਾ ਜਿਹੜਾ ਆਪਣਾ ਖਰਚ ਕਰ ਸਕਣਗੇ। ਬਹੁਤ ਜਿਹੜੇ ਮੈਡੀਕਲ ਦੇ ਵਿੱਚ ਕਰੀਏ, ਮੈਡੀਕਲ ਸੀਟਾਂ ਦਸ ਹਜ਼ਾਰ ਵਧਾਉਣ ਦਾ ਉਹਨਾਂ ਨੇ ਇਸ ਵਾਰੀ ਫੈਸਲਾ ਕੀਤਾ। ਇਸੇ ਸਾਲ 'ਚ ਪੰਜ ਸਾਲਾਂ 'ਚ ਕੋਈ ਪੱਚੀ ਹਜ਼ਾਰ ਸੀਟਾਂ ਵਧਾਉਣੀਆਂ ਔਰ ਦੋ ਸੌ ਕੈਂਸਰ ਦੇ ਸੈਂਟਰ 'ਚ ਖੋਲ੍ਹਣ ਦੀ ਗੱਲ ਕੀਤੀ ਗਈ ਹੈ। ਇਸ ਤਰ੍ਹਾਂ ਵੱਖ ਵੱਖ ਖੇਤਰਾਂ ਵਿੱਚ ਜਿਹੜੇ ਰਾਜਾਂ ਸਟੇਟਸ ਦੀ ਗੱਲ ਕਰੀਏ, ਪੰਜਾਹ ਸਾਲਾਂ ਦਾ ਟੈਕਸ ਫਰੀ ਜਿਹੜਾ ਕੋਈ ਵਿਆਜ ਮੁਕਤ ਉਹਨਾਂ ਨੂੰ ਕਰਜ਼ਾ ਦੇਣਾ, ਪੰਜਾਹ ਸਾਲਾਂ ਤੋਂ ਬਾਅਦ ਉਹ ਰਿਸੀਵ ਹੋਣਾ, ਉਹ 'ਤੇ ਇੱਕ ਪੁਆਇੰਟ ਪੰਜ ਲੱਖ ਕਰੋੜ ਰੁਪਏ ਰੱਖਿਆ ਗਿਆ, ਵਨ ਪੁਆਇੰਟ ਫਾਈਵ ਲੱਖ ਕਰੋੜ ਰੱਖੇ ਗਏ ਨੇ। ਇਸ ਤਰ੍ਹਾਂ ਹੀ ਜਿਹੜੇ ਪਿੰਡਾਂ ਦੀ ਗੱਲ ਕਰੀਏ ਤਾਂ ਪਾਣੀ ਪੀਣ ਵਾਲਾ ਇਹ ਬੇਸਿਕ ਲੋੜ ਹੈ ਸਾਡੇ, ਅੱਸੀ ਪਰਸੈਂਟ ਲੋਕਾਂ ਨੂੰ ਟੂਟੀ ਵਾਲਾ ਪਾਣੀ ਵਿਦੇਸ਼ 'ਚ ਮਿਲਦਾ। ਇਹ ਹੰਡਰਡ ਪਰਸੈਂਟ ਕਰਨ ਲਈ ਸਰਕਾਰ ਨੇ ਸੋਚਿਆ, ਇਹ ਲਈ ਸੌ ਪਰਸੈਂਟ ਕਵਰੇਜ ਕਰਨ ਲਈ ਜਿਹੜਾ ਟੀਚਾ ਰੱਖਿਆ। ਇਸੇ ਤਰ੍ਹਾਂ ਸ਼ਹਿਰਾਂ ਦੇ ਵਿੱਚ ਗੱਲ ਕਰੀਏ, ਇੱਕ ਲੱਖ ਕਰੋੜ ਦਾ ਅਰਬਨ ਚੈਲੰਜ ਫੰਡ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਕਿ ਸ਼ਹਿਰਾਂ ਦਾ ਜਿਹੜਾ ਵਿਕਾਸ ਹੋ ਸਕੇ, ਲੈਂਡ ਡਿਵੈਲਪਮੈਂਟ ਹੋ ਸਕੇ। ਇਸ ਤਰ੍ਹਾਂ ਸੀਨੀਅਰ ਨਾਗਰਿਕ ਨਾਗਰਿਕਾਂ ਲਈ ਜਿਹੜੇ ਹੈਗੇ ਉਹਨਾਂ ਦੇ ਟੈਕਸ ਦੀ ਕਟੌਤੀ ਜਿਹੜੀ ਹੈ, ਇੰਟਰਸਟ ਹੈ ਤਾਂ ਪੰਜਾਹ ਪੰਜਾਹ ਹਜ਼ਾਰ ਤੱਕ ਉਹਨਾਂ ਨੂੰ ਮਾਫ ਹੁੰਦਾ ਸੀ, ਹੁਣ ਇੱਕ ਲੱਖ ਕਰ ਦਿੱਤਾ ਗਿਆ। ਸੋ ਇਸ ਤਰ੍ਹਾਂ ਹਰ ਤਰ੍ਹਾਂ ਦੀ ਜਿਹੜੀ ਛੋਟ ਇਹ ਦਿੱਤੀ ਗਈ ਹੈ ਤਾਂ ਕਿ ਆਪਾਂ ਨੂੰ ਆਪਾਂ ਕੋਈ ਜਿਹੜੇ ਵਿਕਾਸ ਪ੍ਰੋਪਰਲੀ ਹੋ ਸਕੇ, ਉਹਨਾਂ ਨੂੰ ਆਪਾਂ ਸਾਰੀ ਡਿਵੈਲਪਮੈਂਟ ਦਾ ਹਿੱਸਾ ਦੇ ਸਕੀਏ। ਵਿਕਾਸ ਹੋਏ, ਅਰਬਨ ਦੀ ਗੱਲ ਹੋਈਏ, ਸ਼ਹਿਰੀ ਦੀ ਗੱਲ ਕਰੀਏ, ਸਟੇਟ ਦੀ ਗੱਲ ਕਰੀਏ, ਪੰਜਾਹ ਸਾਲਾਂ ਦੀ ਗੱਲ ਕਰੀਏ, ਐਮ ਐਸ ਐਮ ਈ ਦੀ ਗੱਲ ਕਰੀਏ, ਸਾਰਿਆਂ ਨੂੰ ਇਸ ਤਰ੍ਹਾਂ ਲਾਭ ਮਿਲੇਗਾ। ਅਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਸਾਨੂੰ ਵੱਧ ਤੋਂ ਵੱਧ ਇਹਦਾ ਲਾਭ ਲੈਣਾ ਚਾਹੀਦਾ। ਜੋ ਵੀ ਡਿਵੈਲਪਮੈਂਟ ਹੋਵੇ, ਡਿਵੈਲਪਮੈਂਟ ਦੇ ਹਿਸਾਬ ਨਾਲ ਗੱਲ ਕਰਨੀ ਚਾਹੀਦੀ ਹੈ। ਉਸ ਲਈ ਮੈਂ ਚਾਹਾਂਗਾ ਕਿ ਸਾਡੇ ਵਿਕਾਸ ਲਈ ਇਹ ਜਿਹੜਾ ਬਜਟ ਹੈ ਹਰ ਵਰਗ ਲਈ ਹੈ, ਮੱਧ ਵਰਗ ਲਈ ਖਾਸ ਤੌਰ 'ਤੇ, ਕਿਉਂਕਿ ਬਹੁਤ ਸਾਰਾ ਜਿਹੜੇ ਲੋਕ ਨੇ ਸਾਡੇ ਮੱਧ ਵਰਗ ਨੂੰ ਡੀਲ ਕਰਦੇ ਨੇ। ਕਿਸਾਨਾਂ ਲਈ ਵੀ ਬਜਟ ਰੱਖਿਆ ਗਿਆ ਔਰ ਐਮ ਐਸ ਸੀ ਛੋਟੇ ਉਦਯੋਗ ਲਈ ਵੀ ਰੱਖਿਆ ਗਿਆ। ਦੇਸ਼ ਦੀ ਲੋੜ ਹੈ ਇਸ ਵਕਤ ਆਤਮ ਨਿਰਭਰ ਹੋਣ ਦਾ। ਆਤਮ ਨਿਰਭਰ ਕਰਨ ਲਈ ਜਿਹੜੀ ਪ੍ਰੋਡਕਸ਼ਨ ਲਿੰਕ ਸਕੀਮ ਹੈ, ਕੋਈ ਜਿਹੜਾ ਪ੍ਰੋਡਕਸ਼ਨ ਕਰੀਏ, ਜਿਹੜੀ ਚੀਜ਼ਾਂ ਅਸੀਂ ਇੰਪੋਰਟ ਕਰਦੇ ਹਾਂ ਉਹਨੂੰ ਉਹ ਨਾ ਕਰੀਏ, ਆਪ ਪੈਸਾ ਕਰੀਏ। ਇਹਦੇ ਲਈ ਬਹੁਤ ਵਧੀਆ ਸਕੀਮ ਇੱਕ ਇੱਕ ਲੱਖ ਸੱਤਰ ਹਜ਼ਾਰ ਕਰੋੜ ਰੁਪਇਆ ਉੱਤੇ ਰੱਖਿਆ ਗਿਆ ਤਾਂ ਕਿ ਜਿਹੜੀ ਜਿਹਨੂੰ ਇਨਸੈਂਟਿਵ ਦੇਈਏ, ਇੱਥੇ ਪ੍ਰੋਡਿਊਸ ਕਰੋ, ਬਾਹਰੋਂ ਨਾ ਇੰਪੋਰਟ ਕਰੀਏ, ਉਹਨਾਂ ਨੂੰ ਇਨਸੈਂਟਿਵ ਦਿੱਤਾ ਗਿਆ। ਇਸ 'ਤੇ ਬਹੁਤ ਇਹ ਕਾਮਯਾਬੀ ਸਕੀਮ ਹੋਈ ਹੈ ਬਹੁਤ ਕੁਝ। ਤੇ ਮੈਂ ਇਸ ਮਹਿਕਮੇ 'ਚ ਰਿਹਾ ਵੀ ਹਾਂ, ਇੰਡਸਟਰੀ ਡਿਪਾਰਟਮੈਂਟ ਸਕੀਮ ਮੈਂ ਡੀਲ ਕਰਦਾ ਰਿਹਾ। ਬਹੁਤ ਵੱਡਾ ਰਕਮ ਵਿੱਚ ਹੋਈ ਹੈ ਔਰ ਇਹਦਾ ਹੁੰਗਾਰਾ ਵੀ ਬਹੁਤ ਮਿਲਿਆ। ਅੱਜ India has become a destination for investment. ਵੱਡੇ ਵੱਡੇ ਧਨਾਢ ਲੋਕ, ਵੱਡੇ ਵੱਡੇ ਉਦਯੋਗਪਤੀ, ਪ੍ਰਾਈਵੇਟ ਇਨਵੈਸਟਮੈਂਟ ਭਾਰਤ 'ਚ ਹੋ ਰਹੀ ਹੈ, ਵੱਖ ਵੱਖ ਖੇਤਰਾਂ 'ਚ ਹੋ ਰਹੀ ਹੈ, ਕਿਉਂਕਿ ਇੱਥੇ ਇੱਕ ਤਾਂ ਕੰਜੀਨੀਅਲ ਐਟਮੋਸਫੀਅਰ ਵੀ ਪੈਦਾ ਹੋਇਆ।
ਵੱਡੀਆਂ ਜਿਹੜੇ ਲੋਕੀ ਆ, ਵੱਡੇ ਇੰਡਸਟਰੀਲਿਸਟ ਆਉਂਦੇ ਨੇ, ਉਹਨਾਂ ਨੂੰ ਕੰਜੀਨੀਅਲ ਐਟਮੋਸਫੀਅਰ ਦਿੱਤਾ ਜਾਂਦਾ ਤਾਂ ਕਿ ਉਹ ਇੱਥੇ ਸਾਰੀ ਇਨਵੈਸਟਮੈਂਟ ਕਰ ਸਕਣ। ਇਨਵੈਸਟਮੈਂਟ ਕਰਕੇ ਜਿਹੜੇ ਅਸੀਂ ਬਾਹਰੋਂ ਚੀਜ਼ਾਂ ਮੰਗਵਾਉਂਦੇ ਹਾਂ, ਇੱਥੇ ਪ੍ਰੋਡਿਊਸ ਹੋਣੀਆਂ ਸ਼ੁਰੂ ਹੋਈਆਂ ਔਰ ਆਉਣ ਵਾਲੇ ਦੋ ਤਿੰਨ ਸਾਲਾਂ 'ਚ ਬੜਾ ਤੇਜ਼ੀ ਨਾਲ ਵਿਕਾਸ ਹੋਣਾ ਔਰ ਦੇਸ਼ ਜਿਹੜਾ ਅਸੀਂ ਸੁਪਨਾ ਦੇਖਦੇ ਹਾਂ, ਭਾਰਤ ਵਰਸ਼ ਇੱਕ ਵਿਕਸਿਤ ਭਾਰਤ ਹੋ ਕੇ ਨਿਬੜੇਗਾ, ਜੋ ਡਿਵੈਲਪ ਹੋਵੇ, ਵਿਕਸਿਤ ਭਾਰਤ ਬਣ ਰਿਹਾ। ਅਸੀਂ ਜਿਹੜੇ ਲੋਕ ਹਾਂ, ਜਾਂ ਜਿਵੇਂ ਪ੍ਰਧਾਨ ਮੰਤਰੀ ਨੇ ਕਿਹਾ, ਆਜ਼ਾਦੀ ਦੇ ਸੌ ਸਾਲ ਜਦੋਂ ਪੂਰੇ ਹੋਣੇ ਆ, ਦੇਸ਼ ਇੱਕ ਵਿਕਸਿਤ ਭਾਰਤ ਦੁਨੀਆ ਦਾ ਮੋਢੀ ਰਾਸ਼ਟਰ ਹੋਏਗਾ, ਉਹਦੇ ਵਿੱਚ ਤੇਜ਼ੀ ਨਾਲ ਅਸੀਂ ਅੱਗੇ ਵਧ ਰਹੇ ਹਾਂ। ਇਹੀ ਮੈਂ ਬੇਨਤੀ ਕਰਨੀ ਸੀ। ਸੋ ਵੱਖ ਵੱਖ ਖੇਤਰਾਂ ਵਿੱਚ, ਚਾਹੇ ਐਗਰੀਕਲਚਰ ਦੀ ਗੱਲ ਕਰੀਏ, ਇੰਡਸਟਰੀ ਦੀ ਗੱਲ ਕਰੀਏ, ਇੰਡੀਵਿਜੂਅਲ ਦੀ ਗੱਲ ਕਰੀਏ, ਇੰਡਸਟਰੀ ਦੀ ਗੱਲ ਕਰੀਏ, ਹਰ ਵਰਗ ਨੂੰ ਲਾਭ ਦਿੱਤਾ ਗਿਆ ਔਰ ਇਹਦੇ ਨਾਲ ਦੇਸ਼ ਤੇਜ਼ੀ ਨਾਲ ਵਿਕਾਸ ਹੋਰ ਤੇਜ਼ੀ ਨਾਲ ਅੱਗੇ ਹੋਏਗਾ, ਉਤਸ਼ਾਹਤ ਹੋਏਗਾ ਇਹ ਔਰ ਦੇਸ਼ ਦੇ ਵਿਕਾਸ ਦੇ ਨਾਲ ਸਾਰੇ ਵਰਗਾਂ ਨੂੰ ਫਾਇਦਾ ਹੋਏਗਾ। ਇਸ ਤਰ੍ਹਾਂ ਦਾ ਬਜਟ ਹੈ। I hope ਸਾਰੇ ਨੂੰ ਇਹਦਾ ਤੁਸੀਂ ਦੇਖਿਆ ਵੀ ਹੈ, ਸਾਰਾ ਸੁਣਿਆ ਵੀ ਹੈ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਵੀ ਹੋਏਗੀ। ਮਕਸਦ ਹੈ ਕਿ ਸਾਰੇ ਲੋਕਾਂ ਨੂੰ, ਕਿਉਂਕਿ ਅੱਜ ਕੱਲ੍ਹ ਬਹਿਸ ਚੱਲ ਰਹੀ ਹੈ ਬਜਟ 'ਤੇ ਪਾਰਲੀਮੈਂਟ ਵਿੱਚ, ਉੱਤੇ ਵੀ ਉਹਦਾ ਆਮ ਲੋਕਾਂ ਨੂੰ ਵੀ ਉਹਦਾ ਪਤਾ ਹੋਣਾ ਚਾਹੀਦਾ। ਜਨਤਾ ਨੂੰ ਤੁਹਾਡੇ ਰਾਹੀਂ ਮੇਰੀ ਕੋਸ਼ਿਸ਼ ਹੈ ਕਿ ਜਨਤਾ ਤੱਕ ਅਸੀਂ ਸਾਰੀ ਗੱਲ ਪਹੁੰਚਾ ਸਕੀਏ। ਧੰਨਵਾਦ।
ਸਰ, ਦੂਸਰੇ ਰਾਜਾਂ ਨੂੰ
ਸਕੀਮਾਂ ਨੇ, ਉਹ ਸਾਰੀਆਂ ਸਕੀਮਾਂ ਦਾ ਲਾਭ ਸਾਰੀਆਂ ਸਟੇਟਾਂ ਨੂੰ ਮਿਲਦਾ। ਕੋਈ ਪੈਕੇਜ ਨਹੀਂ ਕਿਸੇ ਕਿਸੇ ਸਟੇਟ ਨੂੰ, ਇਹ ਤਾਂ ਹੈ ਨਹੀਂ ਉਹਨੂੰ ਮੋਸਟ ਫੇਵਰਡ ਸਟੇਟ ਕਹਿੰਦੇ ਆ, ਦੂਜੇ ਨੂੰ ਘੱਟ ਫੇਵਰਡ ਕਹਿੰਦੇ ਆ। ਇੱਕ ਪ੍ਰੋਪੇਗੈਂਡਾ ਹੈ ਵੀ ਪੰਜਾਬ ਦਾ ਨਾਂ ਨਹੀਂ ਲਿਆ ਬਜਟ ਦੇ ਵਿੱਚ। ਨਾਂ ਲੈਣ ਦੀਆਂ ਜਿਹੜੀ ਸੈਂਟਰਲ ਸਕੀਮ ਸਕੀਮਾਂ forty two percent share direct tax ਦਾ ਸਾਰਿਆਂ ਨੂੰ ਜਾਣਾ, ਉਹ 'ਚ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੋਵੇ ਬਤਾਲੀ ਦਾ ਤਰਤਾਲੀ ਪਰਸੈਂਟ ਜਾਂ ਬਤਾਲੀ ਦਾ ਚਾਲੀ ਪਰਸੈਂਟ, ਹਰ ਇੱਕ ਨੂੰ ਉਹ ਮਿਲਣਾ ਹੀ ਮਿਲਣਾ। ਡਾਇਰੈਕਟ ਟੈਕਸ ਦਾ ਜੇ ਪੰਜਾਬ ਦਾ ਸ਼ੇਅਰ ਹੈ ਫੋਰਟੀ ਟੂ ਪਰਸੈਂਟ ਆਉਣਾ ਆਉਣਾ। ਸੈਂਟਰਲ ਦੀ ਸਕੀਮਾਂ ਕਿੰਨੀਆਂ ਸੌ ਹੋਣੀਆਂ ਸੈਂਟਰਲ ਦੀ ਸਪਾਂਸਰਡ ਸਕੀਮਾਂ, ਉਹਦੇ ਸਾਰਾ ਪੈਸਾ ਆਉਂਦਾ ਹੀ ਆ। ਐਜੂਕੇਸ਼ਨ ਦਾ ਆਉਂਦਾ, ਹੈਲਥ ਦਾ ਆਉਂਦਾ, ਐਗਰੀਕਲਚਰ ਦਾ, ਜਿਹੜੀ ਸੈਂਟਰਲ ਸਕੀਮਾਂ ਸਾਰੇ ਦਾ ਸਾਰਾ ਪੈਸਾ ਆਉਂਦਾ। ਇੱਕ ਮਹਿਜ ਪ੍ਰੋਪਗੈਂਡਾ 'ਚ ਨਹੀਂ ਅਸੀਂ ਫਸਣਾ ਚਾਹੀਦਾ। ਪੰਜਾਬ ਨੂੰ ਪੰਜਾਬ ਦਾ ਹਿੱਸਾ ਮਿਲਦਾ। ਪ੍ਰੋਬਲਮ ਇਹ ਹੈ ਕਿ ਜਿਹੜੀ ਸਟੇਟ ਦੀ ਜੇ ਸਰਕਾਰ ਚੱਲ ਰਹੀ ਹੈ, ਉਹ ਆਪਣੇ ਕੇਸ ਨੂੰ ਪ੍ਰੋਪਰਲੀ ਪਰਸੂ ਨਹੀਂ ਕਰਦੀ। ਕਈ ਕਹਿੰਦੇ ਸਾਡੇ ਜੀ ਆਰ ਡੀ ਐਫ ਦਾ ਪੈਸਾ ਰੋਕ ਲਿਆ, ਦੂਜਾ ਰੋਕ ਲਿਆ। ਜਦੋਂ ਤੁਸੀਂ ਪਿਛਲਾ ਹਿਸਾਬ ਕਿਤਾਬ ਹੀ ਨਹੀਂ ਦੇਣਾ ਤੇ ਉਹ ਪੈਸਾ ਕਿੱਥੇ ਮਿਲੇਗਾ? ਬਜਟ ਪਾਰਲੀਮੈਂਟ ਵਿੱਚ ਤੇ ਖੜ੍ਹੇ ਹੋ ਕੇ ਵਿਧਾਨ ਸਭਾ 'ਚ ਕਹਿਣਾ ਅਸੀਂ ਤਾਂ ਪੈਸਾ ਮੰਗਣ ਨਹੀਂ ਜਾਣਾ, ਆਹ ਸੁਪਰੀਮ ਕੋਰਟ ਦੇ ਥਰੂ ਲਵਾਂਗੇ। ਸੁਪਰੀਮ ਕੋਰਟ 'ਚ ਕੇਸ ਚੱਲਦਾ ਕਿੰਨਾ ਚਿਰ, ਆਪਣੇ ਆਪ ਹੀ ਖਰਾਬ ਕਰ ਲੈਂਦੇ ਆਪਾਂ। ਦੇਖੋ, ਫੈਡਰਲ ਸਟਰਕਚਰ ਹੈ, ਇਹਦੇ 'ਚ ਸਟੇਟ 'ਚ ਕੋਈ ਹੋਰ ਸਰਕਾਰ ਹੋ ਸਕਦੀ, ਸੈਂਟਰ 'ਚ ਕੋਈ ਹੋ ਸਕਦੀ ਹੈ ਜਾਂ ਇਕੱਠੀ ਵੀ ਸਰਕਾਰ ਹੋ ਸਕਦੀ ਹੈ। ਇਹਦਾ ਅੱਗੇ ਸਰਕਾਰਾਂ ਚੱਲਦੀਆਂ ਹੀ ਆ, ਸਾਰੇ ਜਣੇ ਆਪਣਾ ਆਪਣਾ ਹਿੱਸਾ ਲੈਂਦੇ, ਸ਼ੇਅਰ ਲੈਂਦੇ ਜਾ ਕੇ। ਐਟਮੋਸਫੀਅਰ ਠੀਕ ਹੈ, ਰਿਲੇਸ਼ਨ ਕੋਰਡੀਅਲ ਰੱਖਣੇ ਚਾਹੀਦੇ ਆ। ਜਿਸਦਾ ਇੱਥੇ ਦਾ ਮੰਤਰੀ ਹੈ, ਉਹ ਸੈਂਟਰ ਦੇ ਮੰਤਰੀ ਨਾਲ ਰਿਲੇਸ਼ਨ ਠੀਕ ਹੋਣ ਤਾਂ ਜੇ ਆਪਾਂ ਰੋਜ਼ ਲੜਾਂਗੇ, ਲੈ ਵੀ ਤੈਨੂੰ ਦੇਖਾਂਗੇ, ਕਚਹਿਰੀ 'ਚ ਜਾ ਕੇ ਖਿੱਚਾਂਗੇ, ਫਿਰ ਕੋਈ ਗੱਲ ਨਹੀਂ ਬਣਨੀ।
ਸਰ, ਪੰਜਾਬ ਹਰਿਆਣਾ ਕੇ ਬਾਰਡਰ ਵੀ ਇੱਕ ਸਾਲ ਹੋ ਗਿਆ ਅੱਜ ਬੰਦ ਹੋ ਗਿਆ। ਕਿਸਾਨ ਵੀ ਆਪਣੇ ਮੰਗੋਂ ਲੈ ਕੇ ਬੈਠ ਰਹੇ ਨੇ, ਡੱਲੇਵਾਲ ਮਰਨ ਵਰਤ ਬੈਠੇ ਸੀ। ਉਹਨਾਂ ਦੇ ਕਦੋਂ ਤੱਕ ਮੰਗ ਪੂਰਾ ਹੋਊਗਾ? ਜੋ ਇਹ ਜਿਹੜਾ ਪੰਜਾਬ ਹਰਿਆਣਾ ਜਿਹੜਾ ਬਾਰਡਰ ਕਦੋਂ ਖੁੱਲੂ?
ਦੇਖੋ, ਅਨਫੋਰਚੂਨਟਲੀ ਪੰਜਾਬ ਸਭ ਤੋਂ ਜ਼ਿਆਦਾ ਅਫੈਕਟਡ ਹੈ ਇਸ ਚੱਕਰ ਨਾਲ। ਪੰਜਾਬ ਦੇ ਵਿੱਚ ਜਿਹੜੇ ਕਿਸਾਨਾਂ ਨੇ ਐਜੀਟੇਸ਼ਨ ਕੀਤੀ ਹੈ, ਜਦ ਤੱਕ ਕੋਈ ਸਟੇਟ ਵਿੱਚ ਮਾਹੌਲ ਸਾਜ਼ਗਾਰ ਨਾ ਹੋਵੇ, ਬਾਹਰੋਂ ਇਨਵੈਸਟਮੈਂਟ ਨਹੀਂ ਹੋ ਸਕਦੀ। ਪੰਜਾਬ ਕਿਸੇ ਵਕਤ ਇੱਕ ਨੰਬਰ 'ਤੇ ਸੀ, ਅੱਜ ਅਠਾਰ੍ਹਵੇਂ ਉੱਨੀਵੇਂ ਨੰਬਰ 'ਤੇ ਪਹੁੰਚ ਗਿਆ, ਇਸੇ ਕਰਕੇ ਕਿ ਇੱਥੇ ਐਟਮੋਸਫੀਅਰ ਠੀਕ ਨਹੀਂ ਹੈ, ਇਨਵੈਸਟਮੈਂਟ ਨਹੀਂ ਹੋ ਸਕਦੀ। ਅੱਜ ਕੱਲ੍ਹ ਦੇਖੋ, ਸਰਕਾਰ ਤਾਂ ਅੱਜ ਕੱਲ੍ਹ ਕੋਈ ਫੈਕਟਰੀ ਲਾਉਂਦੀ ਨਹੀਂ ਹੈ, ਪ੍ਰਾਈਵੇਟ ਲੋਕਾਂ ਨੇ ਲਾਉਣੀ ਆ। ਉਹ ਲਈ ਇਨਵੈਸਟਮੈਂਟ ਉਹਨਾਂ ਧਰਨਾ ਮਾਰ ਕੇ ਬੈਠ ਜਾਣਾ, ਜੇ ਆਪਾਂ ਉਹਨੂੰ ਬੰਦ ਹੀ ਕਰ ਦੇਣਾ, ਧਰਨੇ ਮਾਰਦੇ ਆ, ਇਹ ਇਨਵੈਸਟਮੈਂਟ ਨਹੀਂ ਹੁੰਦੀ, ਇਹਦਾ ਨੁਕਸਾਨ ਹੁੰਦਾ। ਕਿਸਾਨਾਂ ਨੂੰ ਚਾਹੀਦਾ, ਮੈਂ ਤਾਂ ਆਪ ਇਹਨਾਂ ਦੀ ਗੱਲਬਾਤ ਗਿਆਰਾਂ ਦੌਰ ਦੀ ਗੱਲਬਾਤ ਉਹਨਾਂ ਦਾ ਹਿੱਸਾ ਰਿਹਾ, ਮੈਂ ਪਾਰਟ ਰਿਹਾ। ਬੈਠ ਕੇ ਗੱਲਬਾਤ ਹੋਣੀ ਹੈ, ਗੱਲਬਾਤ ਬੈਠ ਕੇ ਕਰਨ, ਕਈ ਚੀਜ਼ਾਂ ਮੰਨਣ ਵਾਲੀਆਂ, ਕਈ ਚੀਜ਼ਾਂ ਨਹੀਂ ਮੰਨਣ ਵਾਲੀਆਂ। ਜਦ ਤੱਕ ਆਪਾਂ ਪੰਜਾਬ ਦੇ ਹਿੱਤ ਨੂੰ ਅੱਗੇ ਨਹੀਂ ਰੱਖਦੇ, ਆਮ ਲੋਕਾਂ ਦੇ ਹਿੱਤ ਨੂੰ ਅੱਗੇ ਰੱਖਦੇ, ਫਿਰ ਗੱਲਬਾਤ ਪੂਰੀ ਨਹੀਂ ਹੋਣੀ। ਚਾਹੀਦਾ ਤਾਂ ਹੈ ਅਲਟੀਮੇਟਲੀ ਬੈਠ ਕੇ ਗੱਲ ਹੋਣੀ ਹੈ, ਕਿਸਾਨਾਂ ਨਾਲ ਗੱਲਬਾਤ ਹੋ ਗਈ, ਜਿਹੜੇ ਮਸਲੇ ਉਹ ਹੱਲ ਹੋਣੇ ਚਾਹੀਦੇ।
ਬਾਰਡਰ ਖੁੱਲ੍ਹਣੇ ਦਾ ਕੋਈ ਚਾਂਸ ਹੈਗਾ?
ਚਾਂਸ ਤਾਂ ਹੋਣੇ ਚਾਹੀਦੇ, ਖੁੱਲ੍ਹਣਾ ਚਾਹੀਦਾ ਬਾਰਡਰ ਤਾਂ ਖੁੱਲ੍ਹਣਾ ਚਾਹੀਦਾ। ਬਾਰਡਰ ਖੁੱਲ੍ਹਣਾ ਨਹੀਂ ਤੇ ਜੇ ਐਜੀਟੇਸ਼ਨ ਹੀ ਕਰਨੀ, ਜਾ ਕੇ ਦਿੱਲੀ ਜਾ ਕੇ ਧਰਨਾ ਹੀ ਪਾ ਕੇ ਰੱਖਣਾ, ਫਿਰ ਬਹੁਤਾ ਠੀਕ ਨਹੀਂ ਹੈ। ਮੈਂ ਕਹਿੰਦਾ ਗੱਲਬਾਤ ਰਾਹੀਂ ਗੱਲ ਅਸੀਂ ਹੱਲ ਚੱਕੀਏ, ਪੰਜਾਬ ਦਾ ਭਲਾ ਸੋਚੀਏ, ਪੰਜਾਬ ਨੂੰ ਤਰੱਕੀ ਕਰੀਏ। ਜੇ ਐਡੇ ਹਿੰਮਤੀ ਲੋਕ ਜੇ ਜੇ ਉਹਨਾਂ ਦਾ ਨੰਬਰ ਅਠਾਰ੍ਹਵੇਂ ਉੱਨੀਵੇਂ ਨੰਬਰ 'ਤੇ ਪਹੁੰਚ ਗਏ, ਸਾਡੇ ਲਈ ਬਦਕਿਸਮਤੀ ਹੈ ਕਿ ਆਉਣ ਵਾਲੀ ਪੀੜ੍ਹੀਆਂ ਲਈ ਅਸੀਂ ਬਹੁਤ ਅੱਛਾ ਪੰਜਾਬ ਛੱਡ ਕੇ ਨਹੀਂ ਜਾਵਾਂਗੇ।
ਹਰ ਬਜਟ ਦੇ ਹਰ ਬਜਟ ਦੇ ਵਿੱਚ ਨਵਾਂ ਸ਼ਹਿਰ ਨੂੰ ਇਹ ਆਸ ਹੁੰਦੀ ਹੈ ਕਿ ਸ਼ਹੀਦ ਭਗਤ ਸਿੰਘ ਦੇ ਨਗਰ ਨੂੰ ਜਿਹੜਾ ਰੇਲ ਲਾਈਨ ਦੇ ਨਾਲ ਬਾਕੀ ਦਿੱਲੀ ਦੇ ਨਾਲ ਜਾਂ ਸਿੱਧਾ ਜੋੜੇ ਜਾਓ।
ਮੇਰੇ ਸਰ ਦੋ ਦੋ
ਚਾਹੀਦਾ, ਵੈਸੇ ਤਾਂ ਸਾਰਿਆਂ ਨੂੰ ਚਾਹੀਦਾ ਹੈ। ਇਹ ਜਿਹੜਾ ਇੰਪੋਰਟੈਂਟ ਸ਼ਹਿਰ ਹੈ ਭਗਤ ਸਿੰਘ, ਸ਼ਹੀਦ ਭਗਤ ਸਿੰਘ ਦਾ ਨਾਂ ਤੁਸੀਂ ਲਿਆ, ਉਹਦਾ ਨਾਂ ਤਾਂ ਬਹੁਤ ਵੱਡੀ ਚੀਜ਼ ਹੈ। ਉਹਦੇ ਨਾਂ 'ਤੇ ਕੁਛ ਵੀ ਕਰਨਾ ਹੋਵੇ ਕਰਨਾ ਚਾਹੀਦਾ। ਵੈਸੇ ਇਹ ਟੇਕ ਅਪ ਕਰੇ ਤਾਂ ਜੇ ਦੇਖੋ ਜੀ।
ਮੈਂ ਸੋਮ ਪ੍ਰਕਾਸ਼ ਜੀ ਕੰਮ ਇਹਨਾਂ ਦੇ ਪ੍ਰਸ਼ਨ ਨਾਲ ਜੁੜਾ ਹੀ ਪ੍ਰਸ਼ਨ ਕਰਦਾ, ਜਿਸ ਨੂੰ ਤੁਸੀਂ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਰਹੇ ਹੋ, ਉੱਥੇ ਵੀ ਰੇਲ ਗੱਡੀ ਦੋ ਸਾਲ ਤੋਂ ਬੰਦ ਹੈ, ਗੜ੍ਹਸ਼ੰਕਰ ਜੇਜੋਂ।
ਹਾਂ। ਹਾਂ। ਕਿੱਥੇ?
ਜੇਜੋਂ ਵਾਲੀ ਦੋ ਸਾਲ ਤੋਂ ਬੰਦ ਹੈ।
ਦੇਖੋ, ਹਾਂ,
ਔਰ ਤੁਸੀਂ ਉਦੋਂ ਐਮਪੀ ਵੀ ਸੀਗੇ, ਟੇਕਅਪ ਉਦੋਂ ਵੀ ਹੋ ਸਕਦਾ ਸੀ। ਹੁਸ਼ਿਆਰਪੁਰ ਨੂੰ ਹੀ ਇਹਦੇ ਨਾਲ ਲਿੰਕ ਕਰਕੇ ਊਨਾ ਬਾਇਆ ਵੀ ਕੱਢਿਆ ਜਾ ਸਕਦਾ ਸੀ।
ਠੀਕ ਹੈ ਜੀ।
ਇਹ ਮਤਲਬ ਬੜਾ ਸੀਰੀਅਸ ਇਸ਼ੂ ਹੈ ਇਹ ਸਾਡੇ ਏਰੀਆ ਦਾ।
ਦੇਖੋ, ਇਸ ਤਰ੍ਹਾਂ ਹੈ, ਕਈ ਚੀਜ਼ਾਂ ਜਿਹੜੀਆਂ ਰੇਲਵੇ ਮਿਨਿਸਟਰੀ ਦੀ ਵਾਇਬਿਲਟੀ ਦੇਖਦੀ ਆ। ਕਈ ਕਿਸੇ ਵਕਤ ਜਦੋਂ ਬਹੁਤ ਵੱਡਾ ਰੂਟ ਸੀ, ਚੱਲਦਾ ਹੀ ਇਹ ਸੀਗਾ, ਚੱਲਦਾ।
ਹਾਂਜੀ ਹਾਂਜੀ ਬਿਲਕੁਲ।
ਉਹ ਤੋਂ ਬਾਅਦ ਡਿਵੈਲਪਮੈਂਟ ਇੰਨੀ ਹੋਈ, ਉਦੋਂ ਲੈਂਡ ਰੂਟ ਨਹੀਂ ਚੱਲਦੇ ਸੀ, ਚੱਲੀ ਇਕੱਲੀ ਰੇਲ ਹੀ ਚੱਲਦੀ ਸੀ। ਮੇਰੀ ਬੇਨਤੀ ਸੁਣੋ, ਮੇਰੀ ਮੇਰੀ ਬੇਨਤੀ ਸੁਣੋ।
ਚਲੋ ਸ- ਮੈਂ ਮੇਰਾ ਮੰਨਣਾ ਵੀ ਜਿਹੜੇ ਸੋਸ਼ਲ ਵੈਲਫੇਅਰ ਦੇ ਕੰਮ ਹੁੰਦੇ, ਉਹਨਾਂ 'ਚ ਵਾਇਬਿਲਿਟੀ ਨਹੀਂ ਦੇਖਣੀ ਚਾਹੀਦੀ ਸਰਕਾਰਾਂ ਨੂੰ।
ਨਹੀਂ ਨਹੀਂ, ਮੈਂ ਜਿਹੜੀ ਗੱਲ ਦੱਸਦਾ, ਮੈਂ ਤੁਹਾਨੂੰ ਦੱਸਦਾ ਸਰਕਾਰ ਕਿਸ ਤਰ੍ਹਾਂ ਸੋਚਦੀ ਹੈ, ਰੇਲਵੇ ਮਿਨਿਸਟਰੀ ਕਿਸ ਤਰ੍ਹਾਂ ਸੋਚਦੀ ਹੈ। ਇਹਨਾਂ ਵਿੱਚ ਜਿਹੜੀਆਂ ਵਾਇਬਲ ਹੁੰਦੀਆਂ, ਉੱਥੇ ਦਾ ਸ- ਵੰਦੇ ਭਾਰਤ ਵੀ ਚੱਲਦੀ ਹੈ ਟ੍ਰੇਨਾਂ। ਵੰਦੇ ਭਾਰਤ ਟ੍ਰੇਨ ਕਦੇ ਸੋਚਿਆ ਸੀ ਕਿਸੇ ਨੇ? ਕਦੀ ਫਗਵਾੜੇ ਵੀ ਰੁਕਦੀ ਆ ਵੰਦੇ ਭਾਰਤ ਟ੍ਰੇਨ, ਚੱਲਦੀ ਹੈ, ਅੰਮ੍ਰਿਤਸਰ ਨੂੰ ਵੀ ਜਾਂਦੀ ਹੈ ਜੀ, ਹੋਰ ਵੀ ਜਾਂਦੀ ਹੈ। ਇਹ ਰੂਟ ਡਿਵੈਲਪ ਕੀਤਾ ਸਕਦਾ ਪਿਆ। ਦੇਖੋ, ਇਹ ਇਹਨੂੰ ਫੋਰ ਲੇਨ ਕਰਨ ਲਈ ਜਿਹੜੀ ਸੜਕ ਹੈ ਗੜ੍ਹਸ਼ੰਕਰ ਅੱਗੇ ਜੇ- ਜਾ ਕੇ ਰਲਦੀ ਹੈ ਹੁਸ਼ਿਆਰਪੁਰ, ਮੈਂ ਕਿ ਟੇਕ ਅਪ ਵੀ ਕੀਤਾ ਔਰ ਇਹ ਗੱਲਬਾਤ ਚੱਲ ਵੀ ਰਹੀ ਹੈ।
ਮੈਂ ਲੱਕੀ ਉਹਨਾਂ ਨਾਲ ਗੱਲ ਕੀਤੀ ਸੀ ਪਹਿਲਾਂ ਵੀ ਕਿ ਤੁਹਾਡੇ ਲਈ ਤਾਂ ਇਹ ਤੁਹਾਨੂੰ ਹੁਣ ਸਵਾਲ ਨੇ ਬਾਰ-ਬਾਰ ਤੰਗ ਕਰਨਾ, ਕਿਉਂਕਿ ਹੁਣ
ਜਿੰਨਾ ਕੈਪੀਟਲ ਐਕਸਪੈਂਡੀਚਰ ਇੱਥੇ ਹੋ ਰਿਹਾ, ਜਿੰਨਾ ਪੈਸਾ ਰੋਡਸ 'ਤੇ ਇਨਫਰਾਸਟਰਕਚਰ 'ਤੇ ਖਰਚ ਹੋ ਰਿਹਾ, ਉਹਦਾ ਤਾਂ ਜਿੰਨਾ ਪੈਸੇ ਦੀ ਪ੍ਰੋਵੀਜ਼ਨ ਉਹਨਾਂ ਖਰਚਾ ਹੀ ਨਹੀਂ ਹੋ ਰਿਹਾ।
ਪੰਜਾਬ ਲਈ ਤਾਂ ਦਸ ਮੀਟਿੰਗਾਂ ਕੀਤੀਆਂ ਹੋਣੀਆਂ ਸਾਰੀਆਂ, ਐਮ ਪੀਆਂ ਨੂੰ ਬੁਲਾਇਆ ਵੀ ਆਪਣੀ ਸਰਕਾਰ ਨੂੰ ਸਮਝਾਓ।
ਉਹ ਵੀ ਹੁਣ ਦਿੱਲੀੋਂ ਸਿਫਾਰਿਸ਼ ਵੀ ਤਾਂ ਹੀ ਹੋ ਗਈ ਉਹਨਾਂ ਦੀ।
ਮੇਰੀ ਸੁਣ, ਮੈਂ ਕਿਹਾ ਤੁਸੀਂ ਪੰਜਾਬ ਨੂੰ ਵੀ ਉਹਨਾਂ ਨੂੰ ਸਮਝਾਓ ਸਰਕਾਰ ਨੂੰ, ਪੈਸੇ ਜਿਹੜੇ ਜੋ ਪੈਸਾ ਭੇਜਦੇ ਆ ਉਹਦੇ ਪੈਸੇ ਵੀ ਇਹਨਾਂ ਕੋਲ ਜਮ੍ਹਾਂ ਹੋ ਜਾਂਦੇ ਆ। ਮੈਡੀਕਲ ਕਾਲਜ ਦੇ ਮੈਂ ਦੋ ਸੈਂਕਸ਼ਨ ਕਰਾਏ ਸੀ ਇੱਥੇ, ਇੱਕ ਹੁਸ਼ਿਆਰਪੁਰ ਅਤੇ ਇੱਕ ਕਪੂਰਥਲਾ। ਤਿੰਨ ਸਾਲ ਟੈਂਡਰ ਲਾ ਕੇ ਬੈਠ ਰਹੇ, ਉਹ ਨਹੀਂ ਪੂਰਾ ਹੋ ਸਕਿਆ। ਜਿੰਨੀਆਂ ਐਕਸਪ੍ਰੈਸ ਹਾਈਵੇ ਪੰਜਾਬ 'ਚ ਨਿਕਲ ਰਹੀਆਂ ਮੈਕਸੀਮਮ, ਪਰ ਇਹਦਾ ਜ਼ਮੀਨ ਨਹੀਂ ਅਕਵਾਇਰ ਹੋ ਰਹੀ। ਪੈਸੇ ਆ ਇਹਨਾਂ ਕੋਲ ਆ ਗਏ, ਹੋਰ ਕੈਪੀਟਲ ਐਕਸਪੈਂਡੀਚਰ ਦੇ ਪੈਸੇ ਕਰਨੇ ਜੇ ਇਹਨਾਂ ਕੋਲ ਪਹਿਲਾਂ ਹੀ ਜਮ੍ਹਾਂ ਪਏ ਆ। ਉਹ ਆਪਾਂ ਖਰਚ ਕਰੀਏ ਭਾਰਤ ਸਰਕਾਰ ਨਾ। ਔਰ ਜਿੰਨਾ ਕੰਮ ਐਕਸਪ੍ਰੈਸ ਹਾਈਵੇ ਦਾ ਗਡਕਰੀ ਦੇ ਵੇਲੇ ਹੋਇਆ, ਇੰਨਾ ਤਾਂ ਕਦੇ ਹੋਇਆ ਹੀ ਨਹੀਂ ਹੋਣਾ। ਉੱਥੇ ਆਪੋਜੀਸ਼ਨ ਦੇ ਐਮ ਪੀ ਵੀ ਐਪਰੀਸ਼ੀਏਟ ਕਰਦੇ ਆ ਵੀ ਯਾਰ ਤੁਸੀਂ ਕਮਾਲ ਕਰ ਦਿਆ, ਸਾਨੂੰ ਕਦੇ ਨਾ ਹੀ ਨਹੀਂ ਹੋਈ। ਇਸ ਕਰਕੇ ਕੈਪੀਟਲ ਐਕਸਪੈਂਡੀਚਰ ਬਾਰੇ ਤਾਂ ਕਿਹਾ ਨਹੀਂ ਜਾ ਸਕਦਾ। ਜਿੰਨੀਆਂ ਰੇਲਵੇ ਸਟੇਸ਼ਨ ਸਾਰੇ
ਚਲੋ ਤੁਹਾਡਾ ਕਹਿੰਦਾ ਮਤਲਬ ਸਟੇਟ ਗਵਰਨਮੈਂਟ ਜਿਹੜਾ ਉਹਨੂੰ ਕੈਪੀਟਲ ਐਕਸਪੈਂਡੀਚਰ ਦਾ ਪਾਰਟ ਆਉਂਦਾ, ਉਹ ਵੀ ਨਹੀਂ ਸਪੈਂਡ ਕਰ ਪਾ ਰਹੀ।
ਨਹੀਂ ਕਰਦੇ ਰੇਲਵੇ ਦੇ
ਪਰ ਹੁਣ ਤਾਂ ਅਠਾਰਾਂ ਸਟੇਟਾਂ 'ਚ ਸਾਡੇ ਰਾਜ, ਅਠਾਰਾਂ ਉੱਨੀ ਜਗ੍ਹਾ ਸਾਡਾ ਹੀ ਆ।
ਉੱਥੇ ਹੋ ਰਿਹਾ, ਕਿੱਥੇ ਨਹੀਂ ਹੋ ਰਿਹਾ। ਆਪਾਂ ਪੰਜਾਬ 'ਚ ਬੈਠੇ ਸਾਨੂੰ ਲੱਗਦਾ ਨਹੀਂ ਕੁਛ ਵੀ। ਤੁਸੀਂ ਦੇਖੋ ਜਿੰਨੀਆਂ ਰੋਡ ਜਿੱਥੇ ਪੰਜਾਬ 'ਚ ਚੱਲ ਖੁੱਲ੍ਹ ਰਹੀਆਂ, ਦਿੱਲੀ ਤੋਂ ਲੈ ਕੇ ਕਟੜੇ ਤੱਕ ਜਾਣੀ ਆ, ਉਹ ਪੂਰੀ ਨਹੀਂ ਹੋ ਰਹੀ। ਸਾਰੇ ਜਲੰਧਰ ਦੇ ਦੁਆਲੇ ਜਿਹੜਾ ਬਣ ਰਿਹਾ ਰਿੰਗ ਰੋਡ ਬਣ ਰਹੀ ਹੈ, ਅੰਮ੍ਰਿਤਸਰ ਦੀ ਬਣ ਰਹੀ ਹੈ, ਲਿੰਕ ਤਾਂ ਸਾਰੇ ਜੋੜਨ ਦੀ ਕੋਸ਼ਿਸ਼ ਕਰਦੇ, ਪਰ ਜ਼ਮੀਨ ਅਕਵਾਇਰ ਕਰਨ ਦੀ ਥੋੜ੍ਹੀ ਸਮੱਸਿਆ। ਇਹਦੇ ਵੱਲ ਵੀ ਆਪਾਂ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ ਪੰਜਾਬ ਦੇ, ਤਾਂ ਹੀ ਤਰੱਕੀ ਕਰਨੀ।
ਸਰ, ਸੈਂਟਰ ਵੱਲੋਂ ਮਹਿੰਗਾਈ ਨੂੰ ਲੈ ਕੇ, ਲੋਕਾਂ ਨੂੰ ਲੈ ਕੇ ਕੋਈ ਜਿਹੜੇ ਹੈਗੇ ਸਾਰੇ ਦੇ ਸਾਰੇ ਉਹਨਾਂ ਨੂੰ ਕੋਈ ਰਾਹਤ ਮਿਲੀ?
ਦੇਖੋ ਮਹਿੰਗਾਈ ਜਿਹੜੀ ਆ, ਇਨਫਲੇਸ਼ਨ ਰੇਟ ਚਾਰ ਪੁਆਇੰਟ ਇੱਕ ਪਰਸੈਂਟ ਸਭ ਤੋਂ ਲੋਐਸਟ ਹੈ ਪਿਛਲੇ ਦੋ ਸਾਲਾਂ 'ਚ, ਸਭ ਤੋਂ ਲੋਐਸਟ ਹੋਣ ਦੀ ਮਹਿੰਗਾਈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।